ਇੱਥੇ ਰੱਖ।
ਕਿਹਾ ਸੀ ਨਾ।
ਆਏ ਓਏ, ਡਾਰੀ ਵਾਲਾ ਕੈਚ ਮੁੰਡੇ ਦਾ। ਇਹੋ ਜਿਹੇ ਫੀਲਡਰ ਚਾਹੀਦੇ ਤੁਹਾਡੇ ਵਰਗੇ ਉਹਦੇ ਚ ਓਏ, 20-20 ਚ। ਲੈ। ਹਾਂ, ਕਿਵੇਂ ਆ? ਤੂੰ ਨਹੀਂ ਖੇਡਦਾ? ਮੁੰਡੇ ਖੇਡਦੇ ਹੋਏ ਕ੍ਰਿਕਟ ਦਾ ਮੈਚ ਆ, ਪਿੰਡ ਦੀ ਗੇਮ। ਛੱਕਾ ਹੀ ਹੋਣਾ। ਲੈ। ਇਹ 'ਚ ਥੋੜ੍ਹੀ ਖਰਾਬ ਹੋਣਾ।
ਤੇਜ਼ ਖੇਡ, ਅਗਲਾ ਮੈਚ ਲਾਵਾਂਗੇ, ਤੇਜ਼ ਖੇਡ।
ਆ ਇੱਥੇ ਰੱਖ ਓਏ। ਛੱਕਾ। ਵੈਰੀ ਗੁੱਡ ਮੁੰਡਿਆ, ਵੈਰੀ ਗੁੱਡ।
ਕਿੰਨੇ ਹੋ ਗਏ? 28 ਤੇ 6, 34 ਸਕੋਰ।
ਬਹੁਤ ਸੋਹਣਾ ਮੁੰਡੇ ਮੈਚ ਖੇਡਦੇ ਹੋਏ ਬਈ। ਅੱਜ ਬੜੇ ਚਿਰ ਬਾਅਦ ਗਰਾਊਂਡ 'ਚ ਵੱਜਾ ਗੇੜਾ। ਹੋਰ ਫਿਰ। ਏ ਚੌਕਾ। ਇਹ ਜਿਤਾਊ ਤੁਹਾਨੂੰ ਮੈਚ।
ਜਿਤਾ ਤੁਹਾਨੂੰ।
ਕਿੰਨੀ ਚਾਹੀਦੀ ਓਏ? ਤੂੰ ਹੀ ਖੇਡਣ ਡਿਆ ਜੋਲੇ। ਫੁੱਟਬਾਲ ਚੜ੍ਹਦਾ ਖੇਡਣਾ ਹੁਣ?
ਮੈਂ ਤੇ ਆਖਣਾ ਖੇਡਿਆ ਕਰੋ, ਖੇਡਿਆ ਕਰੀਏ।
ਓਏ, ਆਊਟ ਕਰ, ਕੀ ਕਰਨਾ? ਮੈਂ ਤੁਹਾਡਾ ਹੈਗਾ।
ਆਪਦਾ ਬੰਦਾ ਹੀ ਆਊਟ ਕਰਦੇ ਹੋ।
ਮੈਨੂੰ ਨਹੀਂ ਪਤਾ।
ਆਏ ਓਏ, ਚੌਕਾ। ਇਹ ਗਰਾਊਂਡ 'ਚ ਕਦੇ ਰੌਣਕਾਂ ਲੱਗਦੀਆਂ ਹੁੰਦੀਆਂ ਐ, ਹੈਂ। ਸੁੰਨੀਆਂ ਹੋਈਆਂ ਗਰਾਊਂਡਾਂ, ਮੁੰਡੇ ਸਾਰੇ ਬਾਹਰ ਚਲੇ ਗਏ ਆ। ਹਨਾ ਓਏ, ਸੋਨੇ ਨੇ ਵਢਾ ਲਿਆ ਝੋਨਾ।
ਅੱਛਾ ਮੁੰਡਿਆ,
ਆਏ ਓਏ ਸ਼ਾਟ ਓਏ ਮੁੰਡਿਆ ਤੇਰਾ।
ਦੁਬਾਰਾ ਕੋਈ ਨਹੀਂ ਆ ਰਹਾ।
ਲੱਲਾ ਲੱਲਾ ਦੋ ਦੋ। 40 ਮਾਰ ਗਿਆ ਓਏ ਇਕੱਲਾ ਹੀ।
ਮੈਂ ਇਕੱਲਾ ਵੀ ਨਹੀਂ।
ਪਿੰਡੀ ਛੱਡ ਦੇ ਮੈਚ ਇੱਥੇ।
ਇਹ ਸਾਰਾ ਰਲ ਕੇ ਮਾਰੀ ਜੋ।
ਬਾਬਾ ਤੁਸੀਂ ਦੋ ਰੁਕ ਜਾ,
ਅੱਜ ਤੇਰੇ ਸ਼ਾਟ ਦੇ ਚੌਗਾ ਹੀ ਓਏ ਫੇਰ ਭਾਊ।
ਤੁਸੀਂ ਦੋਵੇਂ ਜਾਣੇ ਦੇ ਹੁਣ ਤੇਰੀ ਵਾਰੀ ਫੇਰ ਆਊ। ਉਹਨੇ ਬਾਲ ਹੁਣ ਬਾਬਾ ਉਹ ਚਲ ਗਿਆ ਵਾ, ਇਹ 40 ਹੋ ਗਈ ਆ, ਤੁਸੀਂ ਮਾਰੋ ਹੁਣ ਇਹ ਬਾਲ।
ਮੁੰਡੇ ਵਿਚਾਰੇ ਕਰਦੇ ਗਰਾਊਂਡ 'ਚ ਟਾਈਮ ਪਾਸ। ਖਿਡਾਰੀ ਨਹੀਂ ਆਉਂਦੇ, ਸਾਰੇ ਫੋਨਾਂ 'ਤੇ ਲੱਗੇ ਰਹਿੰਦੇ ਨਾ।
ਹਾਂ।
ਫੋਨਾਂ ਨੇ ਖਾ ਲਏ ਸਾਰੇ ਜਵਾਕ ਅੱਜ ਦੇ। ਚਾਰ ਜਣੇ ਕ੍ਰਿਕਟ ਖੇਡਣ ਡਏ। ਇਹ ਪੰਜਵਾਂ ਤੂੰ ਓਏ,
ਮੈਂ ਨਹੀਂ ਖੇਡਣਾ।
ਛੇਵਾਂ ਮੈਂ। ਖੇਡ ਗਿਆ ਭਾਵੇਂ ਤਾਂ ਆਪਣ ਕੀ ਆ।
ਨਹੀਂ, ਫੁੱਟਬਾਲ ਖੇਡਿਆ ਕਰੀਏ, ਕਹਿੰਦਾ ਬਹੁਤ ਗਰਾਊਂਡ ਗਰੂੰਡ ਲਾਈਏ।
ਹਾਂ, ਆ ਮੁੰਡਾ ਕਰਾਓ ਸਟੈਂਡ ਚੁੱਕਦੇ ਕਰੀ।
ਹਾਂਜੀ।
ਕੀ ਗੱਲ ਗੁਰੂਆ, ਸ਼ਾਟ ਵਾਲੀ ਬਾਲ ਸੀ, ਚੁੱਕ ਕੇ ਬਾਹਰ ਮਾਰ ਦੋ ਟੈਂਕੀ ਤੋਂ ਇੱਕ ਵਾਰੀ।
ਇਹ ਅੱਗੇ।
ਅੱਜ ਮੈਂ ਵਿਹਲੇ ਆ ਤੇ ਵਲੌਗ ਬਣਾਉਣੇ ਨਿੱਕਾ ਜਿਹਾ ਵਿਖਾਉਣੇ ਤੁਹਾਨੂੰ ਵਲੌਗ। ਅੱਜ ਪਿੰਡ ਦੀ ਗਰਾਊਂਡ 'ਚ ਪਹੁੰਚੇ ਹੋਏ ਆ। ਸ਼ਾਵਾ ਸ਼ਾਵਾ ਮੁੰਡਿਓ, ਖਿੱਚ ਕੇ ਰੱਖੋ ਕੰਮ ਨੂੰ। ਜਸ਼ਨ ਬੋਲਿੰਗ ਕਰਾਉਂਦਾ ਆ ਤੇ ਆ ਇੱਥੇ ਰੱਖ ਓਏ। ਕੀ ਗੱਲ ਅੱਜ ਬੈਟ ਤੇ ਆਉਣ ਨਹੀਂ ਡਈ ਤੇਰੇ ਬਾਲ ਹੈਂ? ਆ ਗਿਆ ਈ। ਕੰਮ ਢਿੱਲਾ ਆ ਤੁਹਾਡਾ ਅੱਜ ਹੈਂ। ਛੱਕਾ ਚੌਕਾ ਵੱਜਣ ਨਹੀਂ ਡਿਆ ਅੱਜ। ਟੈਸਟ ਮੈਚ ਆ, ਲੱਗੇ ਰਹੋ ਫਿਰ, ਲਾਈਟਾਂ ਲਵਾ ਦਈਏ ਰਾਤ। ਆਏ ਹਾਏ, ਕੱਟ ਸ਼ਾਟ ਤੇਰਾ ਓਏ।
ਗਾਣਾ ਲਾ ਦੇ ਯਾਰ, ਇਹ ਗਾਣੇ ਨਾਲ ਵਾਈਬ ਜੀ ਬਣ ਗਈ। ਅੱਜ ਲੱਗਣਾ ਬਣਾਉਣਾ ਬਿਲਕੁਲ ਜੀ ਸਿੰਪਲ ਕੈਚ ਸਿੱਖਣ ਦਾ ਸਿੰਪਲ ਆਊਗਾ ਜੀ, ਸਿੰਪਲ।
ਆ ਵੇਖ ਲੈਨੇ ਹਰਾਂ।